ਹਰ ਮਨੁੱਖ ਲਗਾਵੇ ਇੱਕ ਰੁੱਖ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ ਵਣ ਮੇਲਾ ਦੋ ਹਜ਼ਾਰ ਪੱਚੀ ਪੀਐਮ ਸ੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੁਢਲਾਡਾ ਵਿਖੇ ਕੱਲ੍ਹ ਜਾਨੀ ਐਤਵਾਰ ਨੂੰ ਲਗਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਲਗਭਗ ਸੱਠ ਦੇ ਕਰੀਬ ਬੂਟਿਆਂ ਦੀਆਂ ਵੱਖ-ਵੱਖ ਕਿਸਮ ਦੀਆਂ ਸਟਾਲਾਂ ਲਗਾਈਆਂ ਜਾਣੀਆਂ ਹਨ ਅਤੇ ਇਹ ਬੂਟੇ ਫਰੀ ਵੰਡੇ ਜਾਣੇ ਹਨ। ਆਓ ਜਾਣਦੇ ਹਾਂ ਸੰਸਥਾ ਦੇ ਮੈਂਬਰਾਂ ਵੱਲੋਂ ਕੀ ਕਿਹਾ।
ਅ, ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਬੁਢਲਾਡਾ ਵਿਖੇ, ਜਿੱਥੇ ਕੱਲ੍ਹ ਵਣ ਮੇਲਾ ਲਗਾਇਆ ਜਾ ਰਿਹਾ ਹੈ ਨੇਕੀ ਫਾਊਂਡੇਸ਼ਨ ਦੀ ਤਰਫੋਂ। ਅ, ਦੋਸਤੋ, ਹਰ ਮਨੁੱਖ ਲਗਾਵੇ ਇੱਕ ਜ਼ਰੂਰ ਰੁੱਖ, ਉਸ ਕੜੀ ਤਹਿਤ ਨੇਕੀ ਫਾਊਂਡੇਸ਼ਨ ਦੀ ਤਰਫੋਂ ਕੱਲ੍ਹ ਇੱਕ ਵਣ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕੱਲ੍ਹ ਫਲਦਾਰ, ਅ, ਛਾਂਦਾਰ ਪੌਦੇ, ਜਾਣੀ ਕਿ ਪੰਜਾਹ ਤੋਂ ਵੱਧ ਕਿਸਮਾਂ ਦੇ ਤਰ੍ਹਾਂ ਦੇ ਪੌਦੇ ਦਿੱਤੇ ਜਾ ਰਹੇ ਹਨ। ਔਰ ਉਸ ਦੇ ਨਾਲ ਹੀ ਇੱਕ ਵੱਡੀ ਗੱਲ ਇਹ ਹੈ ਕਿ ਇੱਥੇ ਸਟਾਲਸ ਲੱਗ ਰਹੀਆਂ ਹਨ, ਜੋ ਕਿ ਆਪਣੇ ਪੁਰਾਣੀ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ, ਮੈਡੀਟੇਸ਼ਨ ਲਈ ਦਰਸਾਉਂਦੀਆਂ, ਇੱਕ ਬਾਗਬਾਨੀ ਅਤੇ ਖੇਤੀਬਾੜੀ ਨੂੰ ਦੀ ਸਾਂਭ ਸੰਭਾਲ ਸੰਬੰਧੀ ਦਰਸਾਉਂਦੀਆਂ ਅਤੇ ਔਰਗੈਨਿਕ ਜਿਸ ਤਰ੍ਹਾਂ ਚੀਜ਼ਾਂ ਅੱਜ ਕੱਲ੍ਹ ਚੱਲ ਰਹੀਆਂ, ਜ਼ਹਿਰ ਮੁਕਤ ਅਨਾਜ ਨੂੰ ਦਰਸਾਉਂਦੀਆਂ ਇੱਕ ਸਟਾਲਾਂ ਵੀ ਆਯੋਜਿਤ ਕੀਤੀਆਂ ਜਾ ਰਹੀਆਂ ਹਨ। ਤੇ ਮੈਂ ਕਹੂੰਗਾ ਤੁਸੀਂ ਸਾਰੇ ਇੱਥੇ ਆਉਣਾ ਹੀ ਆਉਣਾ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਓ, ਤਾਂ ਜੋ ਉਹਨਾਂ ਨੂੰ ਇੱਕ ਵੱਖਰਾ ਇੱਥੇ ਚੀਜ਼ ਦਿਖਾਈ ਜਾ ਸਕੇ ਅਤੇ ਉਹਨਾਂ ਨੂੰ ਇਹ ਜਿਹੜੀ ਗੰਦਲਾ ਸਮਾਜ ਹੋ ਰਿਹਾ ਆਪਣਾ, ਉਸ ਨੂੰ ਕਿਤੇ ਨਾ ਕਿਤੇ ਵਾਤਾਵਰਨ ਦੇ ਵਿੱਚ ਲਿਆ ਕੇ ਵਾਤਾਵਰਨ ਰਾਹੀਂ ਉਸ ਗੰਦਲੇ ਅ, ਵਾਤਾਵਰਨ ਨੂੰ ਆਪਾਂ ਦੂਰ ਕਰ ਸਕੀਏ, ਤਾਂ ਜੋ ਕਿ ਚੰਗੇ ਵਾਤਾਵਰਨ ਨੂੰ ਆਪਾਂ ਸਿਰਜ ਸਕੀਏ। ਔਰ ਨੇਕੀ ਫਾਊਂਡੇਸ਼ਨ ਦੀ ਹਮੇਸ਼ਾ ਹੀ ਇਹ ਪਹਿਲ ਕਦਮੀ ਰਹੀ ਹੈ ਕਿ ਵਾਤਾਵਰਨ ਸ਼ੁੱਧ ਹੋਵੇ ਤਾਂ ਹੀ ਸਭ ਕੁਝ ਵਧੀਆ ਹੋਵੇਗਾ।
ਹਾਂਜੀ ਹਾਂਜੀ ਅਸੀਂ ਇਸ ਵੇਲੇ ਮੌਜੂਦ ਹਾਂ ਗਰਲ ਸਕੂਲ ਬੁਢਲਾਡਾ ਵਿਖੇ, ਜਿੱਥੇ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਕੱਲ੍ਹ ਨੂੰ ਯਾਨੀ ਕਿ ਵੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਵਣ ਮੇਲਾ ਲਗਾਇਆ ਜਾ ਰਿਹਾ ਹੈ। ਨੇਕੀ ਫਾਊਂਡੇਸ਼ਨ ਵੱਲੋਂ ਇਸ ਸਾਲ ਪੱਚੀ ਹਜ਼ਾਰ ਪੌਦੇ ਲਗਾਉਣ ਦਾ ਜੋ ਟਾਰਗੇਟ ਮਿੱਥਿਆ ਗਿਆ ਸੀ, ਉਸੇ ਟਾਰਗੇਟ ਦੀ ਪੂਰਤੀ ਹਿੱਤ ਕੱਲ੍ਹ ਨੂੰ ਅ, ਵੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਣ ਵਿਭਾਗ ਮਾਨਸਾ ਦੇ ਸਹਿਯੋਗ ਦੇ ਨਾਲ ਵਣ ਮੇਲਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਲਗਭਗ ਪੰਜਾਹ ਪਲੱਸ ਸਪੀਸੀਜ਼ ਕੱਲ੍ਹ ਨੂੰ ਇੱਥੇ ਲੋਕਾਂ ਨੂੰ ਗੋਦ ਦਿੱਤੀਆਂ ਜਾਣਗੀਆਂ। ਗੋਦ ਦੇਣ ਦਾ ਕਨਸੈਪਟ ਇਹ ਹੈ ਕਿ ਤੁਸੀਂ ਜਦੋਂ ਵੀ ਸਾਡੇ ਕੱਲ੍ਹ ਨੂੰ ਜਦੋਂ ਸਾਡੇ ਕੋਲੇ ਪੌਦੇ ਲੈਣ ਵਾਸਤੇ ਆਓਗੇ, ਤਾਂ ਨਾਲ ਇੱਕ ਜਿਸ ਜਗ੍ਹਾ ਦੇ ਉੱਪਰ ਤੁਸੀਂ ਪੌਦੇ ਲਗਾਉਣੇ ਹਨ, ਉਸ ਜਗ੍ਹਾ ਦੇ ਉੱਪਰ ਟੋਏ ਕਰਕੇ ਅ, ਉਸ ਦੀ ਫੋਟੋ ਨਾਲ ਲੈ ਕੇ ਆਉਣੀ ਹੈ। ਜੋ ਟੋਆ ਹੈ ਉਹ ਦੋ ਫੁੱਟ ਚੌੜਾ, ਦੋ ਫੁੱਟ ਲੰਬਾ, ਦੋ ਫੁੱਟ ਡੂੰਘਾ, ਯਾਨੀ ਕਿ ਦੋ ਬਾਈ ਦੋ ਬਾਈ ਦੋ ਦਾ ਟੋਆ ਕਰਕੇ ਉਸ ਦੀ ਫੋਟੋ ਨਾਲ ਲੈ ਕੇ ਆਉਣੀ ਹੈ। ਜੇ ਤੁਸੀਂ ਫੋਟੋ ਨਹੀਂ ਲਿਆ ਟੋਏ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਸ ਜਗ੍ਹਾ ਦੀ ਫੋਟੋ ਜ਼ਰੂਰ ਲੈ ਕੇ ਆਓ ਜਿਸ ਜਗ੍ਹਾ ਦੇ ਉੱਪਰ ਤੁਸੀਂ ਪੌਦਾ ਲਗਾਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਓਗੇ ਤਾਂ ਅਸੀਂ ਤੁਹਾਡਾ ਜੋ ਫੋਨ ਨੰਬਰ ਹੈ, ਐਡਰੈਸ ਹੈ, ਇਹ ਉਹ ਸਾਰਾ ਕੁਝ ਨੋਟ ਕਰਕੇ ਤੁਹਾਨੂੰ ਪੌਦਾ ਗੋਦ ਦੇਵਾਂਗੇ। ਗੋਦ ਦੇਣ ਤੋਂ ਬਾਅਦ ਜਿਸ ਤਰ੍ਹਾਂ ਪੌਦੇ ਦੀ ਤੁਸੀਂ ਇਸ ਤਰ੍ਹਾਂ ਸੰਭਾਲ ਕਰਨੀ ਹੈ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਸੰਭਾਲ ਕਰਦੇ ਹਾਂ। ਤਾਂ ਪੌਦਾ ਲਗਾਉਣ ਤੋਂ ਬਾਅਦ ਤੁਸੀਂ ਉਸ ਦੀ ਇੱਕ ਫੋਟੋ ਨੇਕੀ ਫਾਉਂਡੇਸ਼ਨ ਦੇ ਹੈਲਪਲਾਈਨ ਨੰਬਰ ਹੈ, ਜੋ ਨੰਬਰ ਤੁਹਾਨੂੰ ਦਵਾਂਗੇ, ਉਸ ਦੇ ਉੱਪਰ ਭੇਜਣੀ ਹੈ। ਤੇ ਉਸ ਤੋਂ ਬਾਅਦ ਟਾਈਮ ਟਾਈਮ ਤੇ ਸੰਸਥਾ ਬੰਨਿਓ ਉਸ ਦੀ ਗਰੋਥ ਜੋ ਪੌਦੇ ਦੀ ਹੋਊਗੀ ਤੇ ਉਸ ਦੀ ਸਾਂਭ ਸੰਭਾਲ ਪ੍ਰਤੀ ਤੁਹਾਡੇ ਟੱਚ ਦੇ ਵਿੱਚ ਰਿਹਾ ਜਾਊਗਾ, ਤੁਹਾਡੇ ਨਾਲ ਫੋਨ ਦੇ ਉੱਪਰ ਕਨਵਰਸੇਸ਼ਨ ਰਹੂਗੀ। ਜੋ ਵੀ ਤੁਹਾਨੂੰ ਪੌਦੇ ਦੀ ਸੰਭਾਲ ਦੇ ਵਿੱਚ ਕੋਈ ਦਿੱਕਤ ਆਊਗੀ ਤਾਂ ਉਹਦੇ ਵਿੱਚ ਤੁਹਾਡੀ ਮਾਹਿਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਤੇ ਜੇਕਰ ਕੋਈ ਪੌਦਾ ਮੱਚਦਾ ਵੀ ਹੈ, ਕਹਿਣ ਤੋਂ ਭਾਵ ਕਾਮਯਾਬ ਨਹੀਂ ਹੁੰਦਾ, ਤਾਂ ਉਹਨੂੰ ਵੀ ਆਪਾਂ ਰੀਪਲੇਸ ਕਰਕੇ ਦੁਬਾਰਾ ਲਗਾਉਣ ਦਾ ਜੋ ਆਪਾਂ ਕਰਾਂਗੇ ਮੁਹੱਈਆ ਤੁਹਾਨੂੰ। ਨਹੀਂ। ਤੇ ਇਸ ਤੋਂ ਇਲਾਵਾ ਇੱਕ ਹੋਰ ਮੈਂ ਖਾਸ ਤੌਰ ਤੇ ਗੱਲ ਕਹਿਣਾ ਚਾਹੂੰਗਾ, ਜੋ ਕੱਲ੍ਹ ਨੂੰ ਸਾਡੇ ਮੇਲੇ ਦੇ ਵਿੱਚ ਇਲਾਕਾ ਨਿਵਾਸੀ ਆ ਰਹੇ ਹਨ, ਕਿ ਸਾਡੇ ਕੋਲੇ ਇਸ ਵਾਰ ਗਮਲੇ ਵਿੱਚ ਲਗਾਉਣ ਵਾਲਾ ਕੋਈ ਵੀ ਪੌਦਾ ਉਪਲਬਧ ਨਹੀਂ ਹੈ। ਸਿਰਫ ਜ਼ਮੀਨ ਤੇ ਲੱਗਣ ਵਾਲੇ ਜੋ ਆਪਣੇ ਰਵਾਇਤੀ ਮੈਡੀਸਨਲ ਅਤੇ ਫੁੱਲਾਂ ਵਾਲੇ ਦਰਖਤ ਨੇ ਜੋ ਉਹ ਉਪਲਬਧ ਨੇ। ਇਸ ਕਰਕੇ ਗਮਲੇ ਦੇ ਵਿੱਚ ਲਾਉਣ ਵਾਸਤੇ ਪੌਦਾ ਲੈਣ ਵਾਸਤੇ ਕੋਈ ਨਾ ਆਵੇ, ਸਿਰਫ ਜੋ ਜ਼ਮੀਨ ਦੇ ਉੱਪਰ ਦਰਖਤ ਲੱਗਦੇ ਨੇ ਉਹੀ ਸਾਡੇ ਕੋਲੇ ਪੌਦੇ ਲੈਣ ਵਾਸਤੇ ਆਉਣ, ਔਰ ਜੋ ਉਹਨਾਂ ਦੀ ਸਾਂਭ ਸੰਭਾਲ ਕਰ ਸਕਦੇ ਨੇ ਔਰ ਸੰਸਥਾ ਨੂੰ ਉਹਦੀ ਰਿਪੋਰਟ ਦੇ ਸਕਦੇ ਨੇ, ਟੱਚ ਦੇ ਵਿੱਚ ਰਹਿ ਸਕਦੇ ਨੇ ਸੰਸਥਾ ਦੇ ਨਾਲ, ਸਿਰਫ ਉਹੀ ਜਨ ਪੌਦੇ ਲੈ ਕੇ ਜਾਣ। ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਇੱਕ ਮਹਾਵਣ ਮੇਲਾ ਲੱਗ ਰਿਹਾ ਹੈ ਤੇ ਨੇਕੀ ਫਾਉਂਡੇਸ਼ਨ ਵੱਲੋਂ ਲਗਾਇਆ ਜਾ ਰਿਹਾ ਹੈ। ਤੇ ਇਹ ਵਣ ਮੇਲਾ ਤਾਂ ਹੀ ਸੰਭਵ ਹੈ ਜੇਕਰ ਆਪਣੇ ਸਾਰਿਆਂ ਦਾ ਮਿਲ ਕੇ ਇਸ ਨੂੰ ਸਹਿਯੋਗ ਹੋਵੇਗਾ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸ਼ਹਿਰ ਦੇ ਧਾਰਮਿਕ ਸੰਸਥਾਵਾਂ ਨੇ ਤੇ ਸਮਾਜਿਕ ਸੰਸਥਾਵਾਂ ਤੇ ਜੋ ਵੀ ਸੰਸਥਾਵਾਂ ਨੇ, ਸਾਰੇ ਕਲੱਬ ਨੇ, ਸਾਰੇ ਰਲ ਕੇ ਸਹਿਯੋਗ ਦਿਓ ਤਾਂ ਜੋ ਆਪਾਂ ਇਸ ਵਣ ਮੇਲੇ ਨੂੰ ਕਾਮਯਾਬ ਕਰ ਸਕੀਏ ਅਤੇ ਆਪਾਂ ਆਪਣੇ ਸਾਫ ਸੁਥਰਾ ਵਾਤਾਵਰਨ ਬਣਾ ਸਕੀਏ।